ਗੁਰੂ ਗੋਬਿੰਦ ਸਿੰਘ ਜੀ, ਚੋਜੀ ਪ੍ਰੀਤਮ, ਬਾਜਾਂ ਫੌਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਟੁੱਟੀ ਗੰਢਣਹਾਰ ਗੁਰਦੇਵ ਜੀ ਗੰਢੋ। ਸਭ ਥਾਈਂ ਹੋਈਂ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਆਪ ਜੀ ਦੇ ਪਾਠ, ਦਰਸ਼ਨ, ਦੀਦਾਰ ਅਤੇ ਅਗਾਧ ਬੋਧ ਮਹਿਮਾ ਦਾ ਧਿਆਨ ਧਰਦੇ ਹੋਏ ਖਾਲਸਾ ਜੀ ਬੋਲੋ ਜੀ। ਜੀ ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀ, ਜਪੀ, ਤਪੀ, ਸ਼ਹੀਦ, ਮੁਰੀਦ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ 'ਚ ਉਬਾਲ ਦਿੱਤੇ ਗਏ। ਮਾਈਆਂ ਬੀਬੀਆਂ ਲਾਹੌਰ ਪੱਟੀ ਦੀ ਜੇਲ੍ਹ 'ਚ ਸਵਾ ਸਵਾ ਮਣ ਗਿੱਲੇ ਪੀਸੇ ਪੀਸੇ, ਖੰਨੀ ਖੰਨੀ ਟੁੱਕਰ ਤੇ ਗੁਜ਼ਾਰਾ ਕੀਤਾ। ਛੋਟੇ ਛੋਟੇ ਬੱਚਿਆਂ ਦੇ ਜ਼ਾਲਮਾਂ ਟੋਟੇ ਟੋਟੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ। ਨੇਜਿਆਂ ਤੇ ਟੰਗੇ ਵੇਖੇ, ਸਿਦਕ ਨਾ ਹਾਰਿਆ, ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਿਆ। ਆਪ ਜੀ ਦੀ ਬਖਸ਼ੀ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਸਾਰੇ ਹੀ ਪੁਰਾਤਨ ਅਤੇ ਮੌਜੂਦਾ ਸਮੇਂ ਦੇ ਸ਼ਹੀਦ ਸਿੰਘ ਸਿੰਘਣੀਆਂ, ਜਿਉਂਦੇ ਸ਼ਹੀਦ ਜਿਹੜੇ ਹੁਣ ਤੱਕ ਜੇਲ੍ਹਾਂ ਵਿੱਚ ਰੁਲ ਰਹੇ ਹਨ, ਸੱਚੇ ਪਾਤਸ਼ਾਹ ਆਪ ਜੀ ਦੇ ਪਿਆਰੇ ਬੱਚੇ Bhai Gurjeet Singh ਜੋ ਮਹਾਰਾਜ ਜੀ 9 ਮਹੀਨਿਆਂ ਤੋਂ ਆਪ ਜੀ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ ਸਤਿਗੁਰੂ ਜੀ ਅੰਨ ਪਾਣੀ ਤਿਆਗ ਕੇ 400 ਫੁੱਟ ਉੱਚੇ ਟਾਵਰ ਤੇ ਤਰਲਾ ਕਰ ਰਹੇ ਹਨ। ਸਾਰੇ ਹੀ ਪੁਰਾਤਨ ਤੇ ਮੌਜੂਦਾ ਸਮੇਂ ਦੇ ਸ਼ਹੀਦ ਸਿੰਘ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਬੋਲੋ ਜੀ। ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਦੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਨੂੰ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤਾਵੇ, ਚਿਤਾਵਣ ਦਾ ਸਦਕਾ ਸਭ ਸੁੱਖ ਹੋਵੇ। ਜਹਾਂ ਜਹਾਂ ਖਾਲਸਾਈ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਦੇ ਬੋਲ ਬਾਲੇ ਹੋਵਣ, ਬੋਲੋ ਜੀ। ਬੋਲੋ ਜੀ।
ਵਾਹਿਗੁਰੂ।
ਪੰਜ ਤਖਤ ਸਰਬੱਤ ਗੁਰਧਾਮ ਜੀ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਬੋਲੋ ਜੀ। ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਦਾ ਜੈ ਜੈਕਾਰ ਹੋਵੇ, ਬੋਲੋ ਜੀ।
ਬੋਲੋ ਜੀ ਵਾਹਿਗੁਰੂ। ਹੇ ਬਖਸ਼ਿੰਦ ਪਿਤਾ ਜੀ, ਸਾਰੀ ਸੰਗਤ ਦਾ ਮਾਨ ਨੀਵਾਂ ਬਖਸ਼ੋ, ਮੱਤ ਉੱਚੀ ਗੁਰਮਤਿ ਬਖਸ਼ੋ ਜੀ। ਮੱਤ ਪੱਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ। ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਗੁਰਧਾਮ ਜਿਨ੍ਹਾਂ ਤੋਂ ਅਸੀਂ ਵਿਛੜ ਗਏ ਹਾਂ, ਖੁੱਲ੍ਹੇ ਦੀਦਾਰ ਬਖਸ਼ੋ, ਸੇਵਾ ਸੰਭਾਲ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਹੇ ਅਕਾਲ ਪੁਰਖ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਚਰਨਾਂ 'ਚ ਬੇਨਤੀ, ਜੋਦੜੀ ਮਿੰਨਤ ਹੈ ਜੀਓ। ਆਪ ਜੀ ਦੇ ਪਿਆਰੇ ਪਿਆਰੇ ਭਾਈ ਸਾਹਿਬ ਜੀ, ਭਾਈ ਗੁਰਜੀਤ ਸਿੰਘ ਮਹਾਰਾਜ, ਜੋ ਕਾਫੀ ਦੇਰ ਤੋਂ ਆਪ ਜੀ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ 400 ਫੁੱਟ ਉੱਚੇ ਟਾਵਰ ਤੇ ਬਹਿ ਕੇ ਗੁਰੂ ਪਾਤਸ਼ਾਹ ਜੀ ਘਾਲਣਾ ਘਾਲ ਰਹੇ ਹਨ, ਮੁਸ਼ੱਕਤ ਕਰ ਰਹੇ ਹਨ। ਉਹਨਾਂ ਦੀ ਸਿਹਤ ਵੀ ਇਸ ਟਾਈਮ ਬਹੁਤ ਖਰਾਬ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰੋ ਉਹਨਾਂ ਦੀ ਸਿਹਤਯਾਬੀ ਲਈ ਅਤੇ ਗੁਰੂ ਪਾਤਸ਼ਾਹ ਜੋ ਮਨ ਦੀ ਭਾਵਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਉਹ ਆਪ ਜੀ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ, ਸਾਰੇ ਧਰਮਾਂ ਦੇ ਗ੍ਰੰਥਾਂ ਦੀ ਬਹਾਲੀ ਸਤਿਕਾਰ ਵਾਸਤੇ ਗੁਰੂ ਪਾਤਸ਼ਾਹ ਜੀ ਇਹ ਮੌਕੇ ਦੀਆਂ ਸਰਕਾਰਾਂ ਨੂੰ ਆਪ ਸੋਝੀ ਦਿਓ, ਆਪ ਬੁੱਧੀ ਦਿਓ ਤਾਂ ਕਿ ਉਹ ਕਾਨੂੰਨ ਬਣ ਸਕੇ। ਭਾਈ ਸਾਹਿਬ ਨੂੰ ਅਸੀਂ ਸੱਚੇ ਪਾਤਸ਼ਾਹ ਉੱਥੋਂ ਆਪਣੇ ਬੱਚਿਆਂ ਵਿੱਚ ਲਿਆ ਸਕੀਏ। ਮਹਾਰਾਜ ਜੀ ਮਿਹਰ ਕਰੋ, ਦਇਆ ਕਰੋ, ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕਤ, ਜਿਉ ਭਾਵੈ ਤਿਵੈ ਬਖਸ਼। ਸਾਡਾ ਜ਼ੋਰ ਨਹੀਂ ਗੁਰੂ ਪਿਤਾ ਆਪ ਜੀ ਅੱਗੇ, ਆਪ ਚਾਹੋ ਤੇ ਕੁਝ ਵੀ ਕਰ ਸਕਦੇ ਹੋ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਤੁਸੀਂ ਚਾਹੋ ਤੇ ਲਸ਼ਕਰ ਸੁਆਹ ਬਣਾ ਸਕਦੇ ਹੋ ਤੇ ਕੀੜੇ ਨੂੰ ਪਾਤਸ਼ਾਹੀਆਂ ਦੇ ਸਕਦੇ ਹੋ। ਮਿਹਰ ਕਰਨਾ ਜੀ, ਇਹ ਸਾਰੇ ਸਮਾਗਮ ਅੱਜ ਗੁਰੂ ਪਾਤਸ਼ਾਹ ਜੀ ਆਪ ਜੀ ਦੇ ਅੰਮ੍ਰਿਤ ਵੇਲੇ ਦੇ ਪਰਥਾਏ ਭਾਈ ਸਾਹਿਬ ਹੋਣਾਂ ਦੀ ਸਿਹਤ ਵਾਸਤੇ ਅਤੇ ਗੁਰੂ ਸਾਹਿਬ ਜੀ ਜਲਦੀ ਕਾਨੂੰਨ ਬਣੇ, ਇਹ ਗੌਰਮੈਂਟਾਂ ਨੂੰ, ਸਰਕਾਰਾਂ ਨੂੰ ਸਮਝ ਪਵੇ, ਇਹ ਕਾਰਜ ਜਲਦੀ ਨੇਪਰੇ ਚੜ੍ਹੇ। ਗੁਰੂ ਪਾਤਸ਼ਾਹ ਅੰਮ੍ਰਿਤ ਵੇਲੇ ਨਿਤਨੇਮ, ਗੁਰਮੰਤਰ, ਮੂਲ ਮੰਤਰ, ਆਸਾ ਜੀ ਦੀ ਵਾਰ ਦੇ ਕੀਰਤਨ ਅਤੇ ਹੋਰ ਸ਼ਬਦ ਪੜ੍ਹੇ ਸੁਣੇ ਗਏ ਹਨ। ਮਹਾਰਾਜ ਜੀ ਚਰਨ ਪਰਸਦੇ ਆਂ, ਹਜ਼ੂਰੀ ਵਿੱਚ ਸਜਦੇ ਆਂ, ਬਹੁਤ ਭੁੱਲਾਂ ਹੋ ਜਾਂਦੀਆਂ, ਅਣਜਾਣ ਬੱਚੇ ਜਾਣ ਕੇ ਮੁਆਫ ਕਰਨਾ ਗੁਰੂ ਪਾਤਸ਼ਾਹ ਜੀਓ, ਤਰਸ ਕਰਨਾ ਗੁਰੂ ਪਾਤਸ਼ਾਹ ਜੀ। ਜੋ ਸੰਘਰਸ਼ ਵਾਸਤੇ ਮਹਾਰਾਜ ਜੀ ਅੱਗੇ ਆਪ ਜੀ ਦੇ ਬੱਚਿਆਂ ਵੱਲੋਂ ਬੀੜਾ ਚੁੱਕਿਆ ਗਿਆ ਭਾਈ ਸਾਹਿਬ ਦੀ ਸਿਹਤ ਵਾਸਤੇ ਅਤੇ ਇਸ ਕਾਨੂੰਨ ਨੂੰ ਬਣਾਉਣ ਵਾਸਤੇ ਗੁਰੂ ਮਹਾਰਾਜ ਜੀ ਉਹਨਾਂ ਬੱਚੇ ਬੱਚੀਆਂ ਨੂੰ, ਬੀਬੀਆਂ ਨੂੰ ਆਪ ਸੇਵਾ ਵਿੱਚ ਮਹਾਰਾਜ ਜੀ ਆਪ 14 ਤਰੀਕ ਤੋਂ ਆਪ ਖੜ੍ਹੇ ਕਰਨਾ ਮਹਾਰਾਜ ਜੀ। ਆਪ ਮਿਹਰ ਕਰਨੀ, ਆਪ ਸਿਰ ਤੇ ਹੱਥ ਰੱਖ ਕੇ ਸਾਰੀ ਸੇਵਾ ਲੈ ਲੈਣੀ ਗੁਰੂ ਪਾਤਸ਼ਾਹ ਜੀ। ਇਹ ਸੰਸਾਰ ਝੂਠਾ ਹੈ, ਬਿਨਸ ਜਾਣਾ ਹੈ, ਆਪ ਜੀ ਦੀ ਬੰਦਗੀ ਸੱਚੀ ਹੈ, ਆਪ ਜੀ ਦਾ ਪਿਆਰ ਸੱਚਾ ਹੈ, ਉਹ ਨਿਭਾ ਲੈਣਾ ਗੁਰੂ ਪਾਤਸ਼ਾਹ ਜੀ, ਕਿਰਪਾ ਕਰ ਲੈਣੀ ਮਹਾਰਾਜ।
ਮਿਹਰ ਕਰਨੀ। ਗੁਰੂ ਪਾਤਸ਼ਾਹ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਕੜਾਹ ਪ੍ਰਸ਼ਾਦ ਹਾਜ਼ਰ ਹੈ ਜੀ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਕੜਾਹ ਪ੍ਰਸ਼ਾਦ ਸੰਗਤ ਚ ਵਰਤੇ, ਜੋ ਛਕੇ ਗੁਰੂ ਗੁਰੂ ਜਪੇ, ਪਿਆਰ ਭਰੀ ਅਸੀਸ ਬਖਸ਼ਿਸ਼ ਕਰਕੇ ਨਿਵਾਜੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।